ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਇੱਕ ਨਵਾਂ ਸ਼ੌਂਕ ਕਰਾ ਜਾ ਰਹੇ ਹਾਂ। ਗਰੇਅ ਹਾਉੰਡ ਕੁੱਤਿਆਂ ਦੀਆਂ ਜਿਹੜੀਆਂ ਰੇਸਾਂ ਰੇਸਾਂ ਕਰਾਉਣ ਜਾ ਰਹੇ ਹਾਂ Kakrala Klan.
ਛੱਡੋ ਜੀ।
ਆਹ ਲਓ ਬਾਈ, ਇਧਰੋਂ ਆਂਦੇ ਆ ਭੱਜੇ ਦੇ, ਆਹ ਸ਼ਿਕਾਰੀ ਆ ਰਹੇ ਨੇ। ਆਹ ਦੇਖੋ, ਆਹ ਦੇਖੋ, ਆਹ ਲਓ ਬਾਈ,
ਚਿੱਟਾ ਪੜਾ ਜੇਤੂ ਆ ਜੀ।
ਲਓ ਬਾਈ, ਆਹ ਦੇਖੋ ਰੇਸਾਂ। ਤੇ ਇਹ ਜਸਵੰਤ ਭਾਜੀ ਆਪਣੇ ਜਿਹੜੇ ਮੈਚ ਕਰਾ ਰਹੇ ਨੇ। ਠੀਕ ਆ ਜੀ। ਭਾਜੀ ਕੀ ਹਾਲ ਹੈ ਜੀ?
ਬਹੁਤ ਵਧੀਆ।
ਤੇ ਬਾਈ ਹੁਣਾਂ ਦੇ ਪੋਤਾ ਆ ਜੀ ਬਾਈ ਹੁਣਾਂ ਦਾ, ਤੇ ਇੰਗਲੈਂਡ ਦੇ ਵਿੱਚ ਕਾਰੋਬਾਰ ਆ, ਤੇ ਇੱਧਰ ਵੀ ਬਹੁਤ ਵਧੀਆ ਕੰਮ ਆ, ਤੇ ਸ਼ੌਂਕ ਕਬੂਤਰਾਂ ਦਾ, ਘੋੜਿਆਂ ਦਾ, ਕੁੱਤਿਆਂ ਦਾ, ਤੇ ਸਪੋਰਟ ਬੜੀ ਵੱਡੀ ਆ ਬਾਈ ਹੁਣਾਂ ਦੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਾਰੇ ਗੇਮਾਂ ਦੇ ਸ਼ੌਕੀਨ ਨੇ ਬਾਈ ਹੁਣੀ। ਤੇ ਇਹ ਇਹ ਜਿਹੜੇ ਇਨਾਮ ਦਿੱਤੇ ਜਾਣੇ ਨੇ, ਪਹਿਲੇ ਤੇ ਦੂਜੇ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਇਹ ਲਓ ਜੀ, ਪਹਿਲਾ ਇਨਾਮ ਮਿਕਸ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ, ਪਿੰਡ Kakrala Klan, ਸਮੂਹ ਯੂਕੇ ਗਰੇਅ ਹਾਉੰਡ ਗਰੁੱਪ। ਇਹ ਪਹਿਲਾ ਇਨਾਮ, ਠੀਕ ਹੈ ਜੀ, ਨਾਲ ਕੱਪ ਨੇ, ਕੁਝ ਸਨਮਾਨਤਾ ਤੇ ਇੱਕ ਹੋਰ ਚੀਜ਼। ਦੂਜਾ ਇਨਾਮ ਇਹ ਹੈ ਜੀ Kakrala Klan, ਠੀਕ ਹੈ ਜੀ। ਤੇ ਇੱਕ ਚੀਜ਼ ਦਸੀਏ ਸਪੈਸ਼ਲ, ਆਪਣਾ ਬਾਈ ਪਿੰਕਾ ਜਰਗ ਬਾਈ ਦਾ ਸਪੈਸ਼ਲ ਵਿਸ਼ੇਸ਼ ਸਨਮਾਨ ਇੱਥੇ ਕੀਤਾ ਜਾਣਾ ਬਾਈ, ਠੀਕ ਹੈ ਜੀ। ਇਸ ਟਾਈਮ ਕਕਰਾਲੇ ਕਲਾਂ ਦੀ ਧਰਤੀ ਦੇ ਉੱਤੇ ਵਿਸ਼ੇਸ਼ ਸਨਮਾਨ ਬਾਈ ਪਿੰਕਾ ਜਰਗ, ਜਿਹੜੇ ਕਿ ਇੱਕ ਨੈਚੁਰਲ ਬਾਡੀ ਬਣਾਈ ਹੋਈ ਹੈ ਤੇ ਬਹੁਤ ਵਧੀਆ ਸੁਨੇਹਾ ਵੀ ਦਿੰਦੇ ਨੇ ਤੇ ਬੱਚਿਆਂ ਨੂੰ ਚੰਗੇ ਰਾਹੇ ਪਾਉਂਦੇ ਨੇ, ਨਸ਼ਿਆਂ ਤੋਂ ਦੂਰ ਰਹਿਣ ਦਾ ਜਿਹੜਾ ਵੱਡਾ ਸੁਨੇਹਾ ਬਾਈ ਹੁਣਾਂ ਵੱਲੋਂ ਦਿੱਤਾ ਜਾਂਦਾ ਹੈ ਜੀ, ਠੀਕ ਹੈ ਜੀ।
ਇਹ ਸਾਰੇ ਕੱਪ ਦੀ
ਤੇ ਇਹ ਸਾਰੇ ਦੇ ਸਾਰੇ ਕੱਪ ਜਿਹੜੇ ਹੈਗੇ ਆ ਇਨਾਮ ਦੇ ਵਿੱਚ ਦਿੱਤੇ ਜਾਣੇ ਨੇ ਬਾਈ ਜੀ।
ਪਹਿਲੇ ਦਸ ਕੁੱਤਿਆਂ ਨੂੰ ਇਨਾਮ।
ਅੱਛਾ, ਪਹਿਲੇ ਦਸ ਨੂੰ ਇਨਾਮ ਹੈਗੇ ਨੇ, ਠੀਕ ਹੈ ਜੀ।
ਹਾਂਜੀ।
ਤੇ ਇਹ ਮੋਟਰਸਾਈਕਲ ਨੇ ਜੀ। ਇਹਦੀ ਭਾਜੀ ਕੋਈ ਐਂਟਰੀ ਫੀਸ ਵੀ ਹੈ ਜਾਂ ਨਾਰਮਲ?
ਨਹੀਂ, ਐਂਟਰੀ ਫੀਸ ਤਾਂ ਉਦਾਂ ਪੰਜ ਸੌ ਰੁਪਈਆ ਹੈਗੀ ਆ।
ਠੀਕ ਹੈ ਜੀ, ਸਹੀ ਹੈ।
ਹਾਂਜੀ ਹਾਂਜੀ।
ਪੰਜ ਸੌ ਰੁਪਏ ਦੀ ਐਂਟਰੀ ਫੀਸ ਆ, ਬਾਕੀ ਖਾਣ ਪੀਣ ਦਾ ਲੰਗਰ ਦਾ ਪੂਰਾ ਇੱਥੇ ਪ੍ਰਬੰਧ ਜਿਹੜਾ ਕੀਤਾ ਗਿਆ ਆ।
ਹਾਂ, ਸਾਰਾ ਪੂਰਾ ਪ੍ਰਬੰਧ ਆ, ਉਹਦੀ ਕੋਈ ਪੈਸਾ ਨਹੀਂ ਕਿਸੇ ਦਾ ਉਹਦੇ ਵਿੱਚ ਕੱਟਿਆ ਹੋਇਆ।
ਆਹ ਲਓ ਬਾਈ, ਤਾਂ ਸ਼ੌਂਕ ਕਰਾਉਣੇ ਬਾਈ ਹੁਣ ਤੁਹਾਨੂੰ ਨਾਲੋਂ ਨਾਲ ਆਪਾਂ ਜਿਹੜਾ ਹੈਗਾ ਇਹਨਾਂ ਕੁੱਤਿਆਂ ਦਾ ਵੀ।
ਲਾਲ ਪੜਾ ਜੇਤੂ ਆ ਜੀ। ਕੈਵਨ ਗਿੱਲ
ਤੇ
ਸੈਕਰਾਮੈਂਟੋ, ਤੇਜੀ ਸੰਧੂ ਸੈਕਰਾਮੈਂਟੋ, ਬੱਲੀ ਮੰਗਟ ਸੈਕਰਾਮੈਂਟੋ, ਬਿੱਟੂ ਧਮੋਟ, ਸੈਂਟੀ ਧਮੋਟ, ਰੁਪਿੰਦਰ ਧਮੋਟ ਦਾ ਕੁੱਤਾ ਵੀ ਟੂ ਚਿਤਰਾ, ਇਹ ਦੋ ਨੰਬਰ ਰੇਸ ਚੋਂ ਜੇਤੂ ਆ ਜੀ।
ਲਓ ਬਾਈ, ਹੁਣ ਤੁਹਾਨੂੰ ਦਿਖਾਣੇ ਆਪਾਂ, ਸ਼ੌਂਕ ਕਰਾਉਣੇ ਆ ਪੂਰਾ ਜਿਹੜਾ ਵਧੀਆ ਇਸ ਟਾਈਮ ਚੱਲ ਰਿਹਾ ਹੈਗਾ ਆ। ਇੱਧਰ ਇਹ ਆਪਣੇ ਸਾਰੇ ਦੇ ਸਾਰੇ ਜਿਹੜੇ ਹੈਗੇ ਨੇ ਸ਼ਿਕਾਰੀ ਵੀਰ ਜਿਹੜੇ ਦੇਖ ਰਹੇ ਨੇ ਇਸ ਟਾਈਮ ਸ਼ੌਂਕ ਜਿਹੜਾ ਬਹੁਤ ਵਧੀਆ ਜਿਹੜਾ ਚੱਲ ਰਿਹਾ ਆ। ਇਹ ਆਪਣੇ ਕਮੇਟੀ ਮੈਂਬਰ ਨੇ
ਉਹਨੂੰ ਯਾਰ ਇੱਕ ਇਹਨੂੰ ਇਹਦੇ ਕੁੱਤੇ ਨੂੰ ਬਾਈ ਕਰਦੇ, ਜਿਹੜਾ ਦੂਜੇ ਨਾਲ ਪਾਈ ਉਹਨੂੰ ਉਹਦੇ ਨਾਲ ਕਰਦੇ ਯਾਰ।
ਬਾਈ ਹੁਣੀ ਨੇ।
ਮੈਂ ਕਿਉਂ ਬਾਈ ਲਵਾਂ ਜੇ ਮੈਂ ਜਿੱਤਿਆ? ਮੈਨੂੰ ਗਾਲ ਲਿਆਉਣ ਕਿੱਥੇ ਬਾਈ ਮਿਲਿਆ ਕਿੱਥੇ ਮੈਂ ਹੁਣ।
ਐ ਲਓ ਜੀ,
ਉਹੀ ਤਾਂ ਗੱਲ ਆ ਯਾਰ। ਉਹ ਇੱਥੇ ਤਾਂ ਇੱਥੇ ਆ ਕੇ ਨਾਮ ਇੱਥੇ ਆ ਕੇ
ਬਹੁਤ ਹੀ ਵਧੀਆ ਜਿਹੜਾ ਹੈਗਾ ਆ ਮੈਚ ਕਰਵਾਏ ਜਾ ਰਹੇ ਨੇ।
ਰੌਣਕਾਂ ਲੱਗੀਆਂ ਹੋਈਆਂ ਬਾਈ ਇਸ ਵੇਲੇ Kakrala Klan ਦੀ ਧਰਤੀ ਤੇ, ਤੁਹਾਨੂੰ ਪੂਰੇ ਦਾ ਪੂਰਾ ਆਪਾਂ ਦਿਖਾਉਂਦੇ ਆ। ਇੱਧਰ ਭਰਾ ਆਪਣੇ ਪੂਰਾ ਇੰਜੋਇਮੈਂਟ ਕਰ ਰਹੇ ਨੇ, ਸਟੇਜ ਦੇ ਉੱਤੇ ਵੀ ਬੈਠੇ ਹੋਏ ਨੇ। ਤੇ ਆਹ ਲਓ ਬਾਈ, ਤੁਹਾਨੂੰ ਦਿਖਾਉਂਦੇ ਆ, ਇੱਧਰੋਂ ਆ ਰਹੇ ਨੇ ਸ਼ਿਕਾਰੀ। ਆਹ ਲਓ ਬਾਈ, ਆਹ ਛੱਡ ਦਿੱਤੇ ਬਾਈ, ਆਹ ਆਉਂਦੇ ਨੇ ਭੱਜੇ, ਆਹ ਜਾਂਦੇ ਨੇ ਬਾਈ।
ਕੁੱਤਾ ਡਰੈਂਗੋ ਚਿੱਤਰੇ ਦੇ ਪੜਾ ਲਾਲ, ਇਹਦੇ ਬੜਾ ਰਾਜਾ ਸਿੰਘ ਰਾਜੇਵਾਲ, ਰਾਹੁਲ ਘੱਗੂ, ਬਿੱਟੂ ਧਮੋਟ, ਸਾਹਿਬ ਦਾ ਮਲੇਰਕੋਟਲਾ, ਫਾਸਕੋ ਕੇੜ ਦਾ ਕੁੱਤਾ ਨੋਟੀ ਬੋਏ ਚਿੱਤਰਾ ਜੀ।
ਇਹ ਆਪਣੇ ਸਾਰੇ ਦੇ ਸਾਰੇ ਜਿਹੜੇ ਜੀ ਕਮੇਟੀ ਮੈਂਬਰ।
ਦੋਨੇ ਇਸੇ ਸਾਲ ਦੇ ਇੰਪੋਰਟ ਜਾਨਵਰ ਆ ਜੀ। ਅਸੀਂ ਧੰਨਵਾਦ ਕਰਦੇ ਹਾਂ ਜੀ ਕੁਲਵੰਤ ਯੂਕੇ, ਜਸਵੰਤ ਯੂਕੇ, ਹਰਮਨ ਕਕਰਾਲਾ, ਜੀਤਾ ਕਕਰਾਲਾ, ਜਿਨ੍ਹਾਂ ਵੱਲੋਂ ਅੱਜ ਦੀ ਡਰਬੀ ਸਪਾਂਸਰ ਆ ਜੀ।
ਇਹ ਜੀ ਮੋਟਰਸਾਈਕਲ ਦੇ ਨਾਲ ਜਿਹੜਾ ਖਿੱਚ ਖਿੱਚ ਕੇ ਜਿਹੜਾ ਇੱਧਰ ਵਾਪਸੀ ਜਿਹੜਾ ਹੈਗਾ ਆ, ਇਹਨੂੰ ਕੀ ਕਹਿੰਦੇ ਆ ਜੀ ਜਿਹੜਾ ਇਹ ਲੈ ਕੇ ਆਂਦੇ?
ਇਹ ਡੰਮੀ ਕਹਿੰਦੇ ਇਹਨੂੰ।
ਡੰਮੀ ਕਹਿੰਦੇ ਨੇ, ਡੰਮੀ ਨੂੰ ਵਾਪਸ ਲੈ ਕੇ ਆਂਦੇ ਨੇ ਇੱਥੇ ਜੀ। ਸਹੀ ਹੋ ਗਿਆ ਜੀ। ਉਧਰ ਤਿਆਰ ਆ ਦੁਬਾਰਾ ਭੱਜਣ ਦੇ ਲਈ।
ਵੀਰ ਜੀ, ਵੀਡੀਓ ਕੋਈ ਵੀ ਵੀਰ ਨਾ ਬਣਾਵੇ। ਹਰਮਨ
ਇਹ ਬੰਦੇ ਸੁਪਰਸਟਾਰ।
ਇਹ ਜੀ ਸਾਹਮਣੇ ਟਰੈਕ ਲੱਗਾ ਹੋਇਆ, ਇਹ ਆਪਣੇ ਜੱਜ ਨੇ ਜੀ।
ਛੱਡੋ ਜੀ ਪੰਜ ਨੰਬਰ, ਛੇ ਕਰੋ ਜੀ ਤਿਆਰ ਸਰਪੰਚ ਗੁਜਰਾਤ ਤੀਰਥ ਸੰਗੋਵਾਲ ਦਾ ਕੁੱਤਾ ਫਲਾਈਂਗ ਲੇਟ ਕਾਲਾ ਜੀ।
ਇਹ ਜੀ ਆਪਣੇ ਜਿਹੜੇ ਜੱਜ ਨੇ ਮੇਨ, ਜਿਹੜੇ ਫੈਸਲਾ ਕਰਨ ਵਾਸਤੇ, ਬੱਬੂ ਮਾਨ ਜੀ,
ਛੱਡੋ ਜੀ ਹੁਣ ਪੰਜ ਨੰਬਰ ਸਕੀਟੋ ਦੇ ਬੜਾ ਲਾਲ ਤੇ ਬੂਮਰ ਦੇ ਪਟਾ
ਕੈਲੀਫੋਰਨੀਆ।
ਪੱਪੂ
ਸਫੈਦ ਜੀ।
ਪੰਪੂ ਮਾਨ ਕੈਲੀਫੋਰਨੀਆ,
ਮਾਨ ਜੀ
ਇਹ ਦੋਨੇ ਹੀ ਇਸੇ ਸਾਲ ਦੇ
ਕੈਲੀਫੋਰਨੀਆ।
ਕੈਲੀਫੋਰਨੀਆ ਤੋਂ,
ਇੰਪੋਰਟ ਜਾਨਵਰ ਨੇ ਜੀ।
Paramjit Hundal U S A.
ਇਹ ਹੁੰਦਲ ਸਾਹਿਬ, Paramjit Hundal,
Paramjit Hundal ji U S A ਤੇ
ਜਸਪਾਲ ਮਾਨਗੁੜੇ
ਜਸਪਾਲ ਮਾਨਗੁੜੇ ਬਾਈ ਹੁਣੀ ਇੱਥੇ ਪਹੁੰਚੇ ਹੋਏ ਨੇ ਤੇ ਇਹ ਇਸ ਟਾਈਮ ਜੱਜ ਨੇ ਆਪਣੇ, ਜਿਹੜੇ ਕਿ ਫੈਸਲੇ ਪੂਰੇ ਕਰਨਗੇ ਜੀ।
ਜੱਜ ਨੇ। ਹਾਂਜੀ, ਪੈਸਾ ਦੇ ਇੱਧਰ ਨੂੰ ਆ ਜਾਓ।
ਤੇ ਬਹੁਤ ਹੀ ਵਧੀਆ ਜਿਹੜਾ ਸ਼ੌਂਕ ਚੱਲ ਰਿਹਾ ਇਸ ਵੇਲੇ, ਠੀਕ ਹੈ ਜੀ।
ਲਾਲ ਬੜਾ ਜੇਤੂ ਆ ਜੀ।
ਤੇ ਸ਼ੌਂਕ ਜਿਹੜਾ ਪੂਰਾ ਵਧੀਆ ਹੋ ਰਿਹਾ ਜੀ।
ਨੀਟਾ ਖੇੜੀ ਦਵਿੰਦਰ ਆਨੰਦਪੁਰ ਆਜ਼ਾਦ ਗਰੁੱਪ ਦਾ ਕੁੱਤਾ ਸਕੀਟਾ ਸਕੀਟੋ ਇਹ ਪੰਜ ਨੰਬਰ ਰੇਸ ਚੋਂ ਜੇਤੂ ਆ। ਛੱਡੋ ਜੀ ਛੇ ਨੰਬਰ, ਸੱਤ ਕਰੋ ਜੀ ਤਿਆਰ ਲਾਡੀ ਸੇਖੋਂ ਭਰਤਪੁਰ, ਸਗਨ ਸੇਖੋਂ ਬਿੱਲੂ ਟੋਡਰ ਮਾਜਰਾ, ਸੇਖੋਂ ਭਗਤਪੁਰ ਦਾ ਕੁੱਤਾ ਵਾਈਟ ਬੋਰਡ ਦੇ ਬੜਾ ਲਾਲ।
ਇਹ ਵੀ ਇਹ ਕਬੂਤਰਬਾਜ਼ ਨੇ ਆਪਣੇ। ਇਹ ਹੇਡੋਂ ਦਾ ਜੇਤੂ ਬੰਦਾ
ਇਹ ਆਪਣੇ
ਚਾਰ ਚੋਂ ਲਾਲ ਬੜਾ ਜੇਤੂ ਆ ਜੀ।
ਕੀ ਹੈ, ਸੁਪਰਸਟਾਰ।
ਸਰਪੰਚ ਬੈਰੋਵਾਲ ਯੋ ਬ੍ਰਦਰ
ਹੇਡੋਂ ਦੇ ਮੇਲੇ ਨੇ ਤਿੰਨ ਵਾਰ ਜਿੱਤੇ ਆ।
ਠੀਕ ਆ, ਠੀਕ ਆ ਜੀ,
ਬਲਿਆਣੀ, ਹਰਮਨ
ਹਾਂ, ਇਹ ਵੀ ਇਹਦਾ ਇਹ ਇਹਦੇ
ਬਹੁਤ ਵਧੀਆ।
ਕਕਰਾਲਾ ਦਾ ਕੁੱਤਾ ਡਰੈਂਗੋ ਚਿਤਰਾ
ਨਾਲ ਆ ਜਿਹੜਾ ਡੌਲਾ।
ਸਹੀ ਹੈ, ਸਹੀ ਹੈ ਜੀ, ਬਹੁਤ ਵਧੀਆ ਜੀ।
ਇਹ ਚਾਰ ਨੰਬਰ ਚੋਂ ਜੇਤੂ ਆ ਜੀ।
ਹੋਰ ਭਾਈ ਮੁੰਡਿਆ, ਕੀ ਹਾਲ ਤੇਰਾ? ਤੂੰ ਕਿੱਦਾਂ? ਨਾਲੇ ਟਰੈਕ ਵੀ ਬਣਾ ਲਓ।
ਲਾਲ ਬੜਾ ਜੇਤੂ ਆ ਜੀ। ਸਰਪੰਚ ਗੁਰਦੇਵ ਸਿੰਘ ਭੁੱਲਰ, ਅਮਰਵੀਰ ਤੇ ਸੁਖਜਿੰਦਰ ਭੁੱਲਰ, ਨਿਊ ਫਰੈਂਡ ਕੋ ਬਟਾਲਾ ਦਾ ਕੁੱਤਾ।
ਕਾਫੀ ਰਹਿ ਗਿਆ ਸੀ।
ਸਾਰੇ ਉਹ ਕਰਤੇ ਪਤੰਦਰਾਂ ਮੈਨੂੰ ਕਹਿਣ ਤਾਂ ਮੈਂ ਕਿਹਾ ਹੁਣ ਅਸੀਂ ਤਾਂ ਪੰਜ ਛੇ ਜਿਹੜੇ ਨੇ ਇੱਕ ਕਿਹੜਾ ਕੰਮ
ਹਾਂ, ਨਹੀਂ ਸੁੱਕੂ ਦੀ ਲੱਗ।
ਲਾਲ ਪੜਾ ਜੇਤੂ ਬਾਈ ਜੀਤਾ ਕਕਰਾਲਾ, ਜਿਹੜਾ ਇਹਨੇ ਭਰਾਵਾਂ ਵੱਲੋਂ ਇੰਨਾ ਵੱਡਾ ਮੇਲਾ ਆਰਗੇਨਾਈਜ਼ ਕਰਾਇਆ ਜੀ ਤੇ ਨੰਬਰ ਇੱਕ ਪ੍ਰਬੰਧ ਆ ਜੀ।
ਕਿਹਦੇ? ਕੌਣ?
ਦਸ ਦਿਨਾਂ ਦੇ ਪੈ ਗਈ ਇਹਨਾਂ ਦੀ।
ਫਾਈਨਲ ਨਹੀਂ ਹਰਿਆ, ਸੈਮੀ ਫਾਈਨਲ ਹਰਿਆ। ਉਹਦੇ ਤਾਂ ਭੈਣ ਨੂੰ ਹੋ ਗਿਆ, ਅੜਕ ਜੇ ਗਿਆ। ਹੁਣ ਨਹੀਂ ਅੜਕਦੇ, ਤੈਨੂੰ ਇਹ ਗੱਲ ਦੱਸ ਦਿੰਦਾ। ਹਾਂ, ਮੇਲੇ ਪਹਿਲੇ ਸੀ ਉਦੋਂ। ਹਾਂ, ਅੱਜ ਅੱਜ ਯਾਰ ਅੱਜ ਅੱਜ ਕੁੱਤੇ ਨੇ ਪਾਣੀ ਵੀ ਪੀਤਾ ਤੇ ਖੇਡਿਆ ਵੀ ਬਹੁਤ ਆ। ਅੱਜ ਤਾਂ ਮੇਰਾ ਸਾਲਾ ਧੜ ਤੇ ਚੜਦਾ ਸੀ ਭੈਣ ਦਾ ਲੰਮੀ।
ਨਹੀਂ, ਇਹਨੂੰ ਨੈਕਸਟ ਗੇੜ ਹੀ ਭਜਾਵਾਂਗੇ ਹੁਣ, ਇਹਨੂੰ ਨਹੀਂ ਭਜਾਉਣਾ ਉਸਤਾਦ।
ਤੇ ਆ ਦੇਣਾ ਵੀਹ ਨੂੰ, ਵੀਹ ਇੱਕੀ ਨੂੰ ਆਹ ਉਹਦੇ ਉਹਨਾਂ ਨੂੰ
ਇਕੱਠੇ ਭਜਾ ਦੇਣੇ
ਹੋਰ ਨਹੀਂ
ਕਿਹੜਾ ਪੜਾ ਜੀ? ਚਿੱਟਾ ਪੜਾ ਜੇਤੂ ਆ ਜੀ। ਟਾਈਗਰ ਗਰੁੱਪ ਦਾ ਕੁੱਤਾ ਮਾਈਕੋ, ਇਹ ਦਸ ਨੰਬਰ ਰੇਸ ਚੋਂ ਜੇਤੂ ਆ ਜੀ। ਲਿਆਓ ਜੀ ਹੁਣ ਗਿਆਰਾਂ।
ਇਹਨੇ ਕਿਹੜਾ ਆਈ ਕਰ ਲਾਈ ਵੀਰ ਬਣ।
ਲਾਲ ਪੜਾ ਜੇਤੂ ਆ ਜੀ ਸਰਪੰਚ ਬਹਿਰਵਾਲ ਜੋਧਰ ਮੜਿਆਣੀ, ਹਰਮਨ ਕਕਰਾਲਾ ਦਾ ਕੁੱਤਾ ਕਾਉਂਟੀ ਮੈਜਿਕ ਚਿਤਰਾ। ਇਹ ਵੀ ਇਸੇ ਸਾਲ ਦਾ ਇੰਪੋਰਟ ਜਾਨਵਰ ਆ ਬਾਈ। ਸਰਪੰਚ ਬਹਿਰਵਾਲ ਤੇ ਜੋਧਰ ਮੜਿਆਣੀ ਇਹ ਬਾਹਰੋਂ ਇੰਪੋਰਟ ਕਰਵਾ ਕੇ ਲੈ ਕੇ। ਇੱਕ ਬਾਈ ਨੋਟ ਕਰ ਲਿਓ, ਜਿਹੜਾ ਜਿੱਤ ਹਾਰ ਦਾ ਫੈਸਲਾ ਜਿੰਨਾ ਟਾਈਮ ਕੁੱਤੇ ਨਹੀਂ ਫੜੇ ਜਾਂਦੇ ਉਸ ਤੋਂ ਬਾਅਦ ਬੋਲੇ ਕਰਾਂਗੇ ਜੀ। ਚਿੱਟਾ ਪੜਾ ਜੇਤੂ ਆ ਜੀ। ਜੱਗਾ ਮੋਹੀ ਮਾਨ ਗਰੁੱਪ ਕੁੜੇ ਦਾ ਕੁੱਤਾ ਕੈਪਟਨ ਕਾਲਾ, ਇਹ ਬਾਰਾਂ ਨੰਬਰ ਰੇਸ ਤੋਂ ਜੇਤੂ ਆ। ਛੱਡੋ ਜੀ ਹੁਣ ਤੇਰਾਂ ਨੰਬਰ, ਚੌਦਾਂ ਕਰੋ ਜੀ ਤਿਆਰ। ਜਗਦੇਵ ਸਰਪੰਚ ਧੰਨਾ ਸ਼ਹੀਦ ਦਾ ਕੁੱਤਾ ਗੈਜਮੋ ਬਲੈਕ, ਇਹਦੇ ਪੜਾ ਲਾਲ, ਇਹਦਾ ਮੁਕਾਬਲਾ ਸੁਖਜੀਤ ਹਾਂਗਕਾਂਗ।
ਕਰੋ ਸ਼ੌਂਕ ਵੀ ਮਿੱਤਰੋ, ਦੇਖੋ ਜਾਂਦੇ ਸ਼ਿਕਾਰੀ ਉੜਦੇ।
ਲਾਲ ਪੜਾ ਜੇਤੂ ਆ ਜੀ ਸਤਨਾਮ ਸੁਧਾਰ ਭੀਮਾ ਪਾਵਾ, ਜਸਵੰਤ ਸੈਦੋਵਾਲ ਦਾ ਕੁੱਤਾ ਫਰੰਗੀ।
ਤੇ ਉਹ ਜਾਨਵਰ ਸਕਰੈਚ ਹੋਊਗਾ ਜੀ। ਇੱਕ ਕਣਕ 'ਚ ਨਾ ਕੋਈ ਜਾਨਵਰ ਲੈ ਕੇ ਜਾਓ ਯਾਰ, ਕਿੰਨੀ ਜਗ੍ਹਾ ਯਾਰ, ਉੱਥੇ ਰਹੋ, ਆਏ ਨਾ ਕੰਮ ਕਰੋ ਯਾਰ। ਚਿੱਟਾ ਬੜਾ ਜੇਤੂ ਆ ਜੀ। ਸੁਖਜੀਤ ਹਾਂਗਕਾਂਗ, ਸਿੱਪੂ ਕੈਨੇਡਾ, ਨਿੱਕੂ ਡਰੋਲੀ ਭਾਈ, ਸੰਘਾ ਬ੍ਰਦਰ ਦਾ ਕੁੱਤਾ ਫਲਾਈ।